ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਲੇਕਿਨ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਧਾਰਮਿਕ ਸੰਸਥਾਵਾਂ ਨੇ ਸਮਾਜ ਐਨ ਜੀਓਜ਼ ਨੇ ਜਾਂ ਸਾਡੇ ਐਨ ਆਰ ਆਈ ਨੇ ਜੋ ਵੀ ਇਸ ਪਾਸੇ ਆਪਣਾ ਯੋਗਦਾਨ ਪਾਉਣ ਦਾ ਸੌਣੇ ਤੇ ਸੁਹਾਗੇ ਵਾਲੀ ਗੱਲ ਹੋ ਸਕਦੀ ਆ। ਸੋ ਇਸ ਲਈ ਇਹ ਬਹੁਤ ਵਧੀਆ ਉਪਰਾਲਾ ਜੋ ਇਹ ٹرسٹ ਵੱਲੋਂ ਕੀਤਾ ਗਿਆ। ਜੀ ਸਰ ਜਿਹੜੀ ਕਿ ਭਰਤੀ ਕਮੇਟੀ ਚੱਲ ਰਹੀ ਹੈ ਉਸ ਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ ਤੁਹਾਡੇ ਵੱਲੋਂ? ਬਹੁਤ ਵੱਡਾ ਉਤਸ਼ਾਹ ਕਿਉਂਕਿ ਅਸੀਂ ਤਕਰੀਬਨ ਹਜੇ ਡੇਢ ਮਹੀਨਾ ਹੀ ਹੋਇਆ ਸਾਨੂੰ। ਜੀ। 28 ਲੱਖ ਤੋਂ ਜ਼ਿਆਦਾ ਜਿਹੜੀ ਸਾਡੀ ਮੈਂਬਰਸ਼ਿਪ ਤੇ ਚਲੀ ਗਈਆਂ ਨੇ ਪਰਚੀਆਂ ਜਿਹੜੀਆਂ ਤੇ ਹੁਣ ਵਾਪਸ ਹੋਣੀ ਸ਼ੁਰੂ ਹੋ ਗਈਆਂ ਨੇ ਤੇ ਅਸੀਂ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਆਨਲਾਈਨ ਸ਼ੁਰੂ ਕਰਨ ਜਾ ਰਹੇ ਹਾਂ ਖਾਸ ਤੌਰ ਤੇ ਜਿਹੜੀਆਂ ਫੋਰਨ ਕੰਟਰੀਜ਼ ਦੇ ਵਿੱਚ ਸਭ ਤੋਂ ਪਹਿਲਾਂ ਉਹ ਸ਼ੁਰੂ ਕਰ ਰਹੇ ਹਾਂ ਉਸ ਤੋਂ ਬਾਅਦ ਅਸੀਂ ਜਿਹੜੀਆਂ ਦੂਜੀਆਂ ਸਟੇਟਾਂਾਂ ਦੇ ਵਿੱਚ ਕਰਾਂਗੇ ਤੇ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਜਿਹੜਾ ਆਨਲਾਈਨ ਸ਼ੁਰੂ ਕਰਾਂਗੇ ਤਾਂ ਜੋ ਜਿਹੜੇ ਲੋਕਾਂ ਤੱਕ ਪਹੁੰਚ ਨਹੀਂ ਹੋ ਸਕਦੀ ਹੋ ਸਕੇ ਤਾਂ ਉਹ ਵੀ ਮੈਂਬਰ ਬਣ ਸਕਣ ਲੇਕਿਨ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਵੱਡਾ ਲੋਕਾਂ ਦਾ ਜਿਹੜਾ ਹੰਗਾਰਾ ਤੇ ਉਝਾਨ ਹੈਗਾ ਜੋ ਰੋਜ਼ ਹੀ ਸਾਨੂੰ ਮੈਸੇਜ ਆਉਂਦੇ ਨੇ ਫੋਨ ਦੇ ਜਲਦੀ ਤੋਂ ਜਲਦੀ ਆਨਲਾਈਨ ਭਰਤੀ ਸ਼ੁਰੂ ਕੀਤੀ ਜਾਵੇ ਜੀ ਪਾਣੀ ਨੂੰ ਲੈ ਕੇ ਜੀ ਕਰਨ ਦੀ ਗੱਲ ਕੀਤੀ ਸੀ 10 ਤਰੀਕ ਨੂੰ ਕਾਨਫਰੰਸ ਕਰ ਰਹੇ ਹਾਂ ਲੇਕਿਨ ਕੱਲ ਉਹਦੇ ਲਈ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਸੀ ਚ ਲੋਟੀਸਾ ਉਹ ਲੋਕੀ ਦੀ ਸੀ ਤੇ ਬਾਅਦ ਚ ਮੈਸੇਜ ਆਇਆ ਵੀ ਉਹ ਪੋਸਟਪੋਨ ਹੋ ਗਈ ਅਗੇ ਹਾਂ ਉਹ ਸੀ 24 ਤਰੀਕ ਦੀ ਕਿਉਂਕਿ ਜਿਹੜੇ ਮੌਜੂਦਾ ਜਿਹੜੇ ਹਾਲਾਤ ਚੱਲ ਰਹੇ ਨੇ ਜੋ ਪਾਕਿਸਤਾਨ ਦੇ ਨਾਲ ਜਿਹੜੀ ਜੰਗ ਦੇ ਮਾਹੌਲ ਬਣਿਆ ਹੋਇਆ ਹੈ ਜਿਹੜਾ ਤੇ ਵੈਸੇ ਗੁਰੂ ਸਾਹਿਬ ਮਿਹਰ ਕਰਨ ਕਿ ਉਹਦੀ ਲੋੜ ਨਾ ਪਵੇ ਤੇ ਉਦੇ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦੀ ਜਿਹੜੀ ਹਦਾਇਤਾਂ ਸੀਗੀਆਂ ਉਹਦੇ ਕਰਕੇ 24 ਤਰੀਕ ਨੂੰ ਕੀਤਾ ਹੈ ਜੀ ਸਰ ਪੰਜਾਬ ਦੇ ਪਾਣੀ ਨੂੰ ਲੈ ਕੇ ਹਾਈ ਕੋਰਟ ਨੇ ਵੱਡਾ ਫੈਸਲਾ ਲਿਆ ਹੈ ਬੀਬੀ ਐਮਬੀ ਕਹਿ ਰਹੀ ਨੇ ਕਿ ਵੀ ਜਿਹੜਾ ਤੁਸੀਂ ਫੈਸਲਾ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦਖਲਅੰਦਾਜ਼ੀ ਕਰ ਰਹੀ ਹੈ ਦੂਜੇ ਪਾਸੇ ਅੱਜ ਨੰਗਲ ਡੈਮ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ ਕੀ ਲੱਗਦਾ ਜੀ ਕਿ ਅੱਜ ਕੀ ਫੈਸਲਾ ਹੋਊਗਾ ਚਲੋ ਅੱਜ ਫੈਸਲੇ ਵਿੱਚ ਕੀ ਹੋਣਾ ਦਾ ਸਭ ਆਪ ਦਾ ਕ੍ਰੈਡਿਟ ਵਾਰ ਪਿੱਛੇ ਨੇ ਹਾਂ ਨਾ ਕ੍ਰੈਡਿਟ ਵਾਰ ਲੈ ਰਹੇ ਨੇ ਵੀ ਅਸੀਂ ਇਹਦੇ ਵਿੱਚ ਕਿੰਨਾ ਕਿੰਨਾ ਕ੍ਰੈਡਿਟ ਲੈ ਲੀਏ ਕੋਈ ਲੇਕਿਨ ਜੋ ਪਿਛਲੇ ਸਮੇਂ ਦੇ ਵਿੱਚ ਇਹ ਸਾਡੇ ਪਾਣੀਆਂ ਦੇ ਮੁੱਦੇ ਤੇ ਸਾਡਾ ਤੱਕਾ ਹੋਇਆ ਤੇ ਉਹਦੇ ਲਈ ਸਿੱਧੇ ਤੌਰ ਤੇ ਕਾਂਗਰਸ ਜ਼ਿੰਮੇਵਾਰ ਆ ਕਿਉਂਕਿ ਉਹਨਾਂ ਨੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬੜੇ ਵਿਸਥਾਰ ਦੇ ਨਾਲ ਅਸੀਂ ਸਾਰਾ ਜਿਹੜਾ ਪਿਛਲੀਆਂ ਜੋ ਵੀ ਇਹਨਾਂ ਦੀਆਂ ਤੱਕੇਸ਼ਾਈਆਂ ਜਿਹੜੀਆਂ ਗਲਤੀਆਂ ਹੋਈਆਂ ਤੇ ਉਹ ਕਿਉਂਕਿ ਉਹ ਜਿਹੜੀ ਜੜ ਕਿੱਥੇ ਹੈਗੀ ਆ ਨਾ ਜਿਹੜੀ 19 ਜਿਹੜੀ 78 ਧਾਰਾ ਸੀਗੀ 1966 ਜਿਹੜਾ ਐਕਟ ਬਣਿਆ ਸੀਗਾ ਜਦੋਂ ਸਾਡੇ ਸੂਬਿਆਂ ਦੀ ਵੰਡ ਹੋਈ ਆ ਸੋ ਉਹ ਜਿਹੜੀ ਧਾਰਾ ਸੀਗੀ ਉਹ ਲਾ ਕੇ ਜਿਹੜੀ ਉਹ ਗੈਰ ਸੰਵਿਧਾਨਕ ਧਾਰਾ ਸੀਗੀ ਉਹਨਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਉਹਨਾਂ ਨੇ 79 ਦੇ ਵਿੱਚ ਚੈਲੰਜ ਕੀਤੀ ਸੀ ਤੇ ਜਿੱਕਦੇ ਉਹ ਸੁਪਰੀਮ ਕੋਰਟ ਚੋਂ ਦਰਬਾਰਾ ਸਿੰਘ ਦੀ ਸਰਕਾਰ ਜਦੋਂ ਮੁੱਖ ਮੰਤਰੀ ਸੀਗੇ ਤੇ ਇਦਰਾ ਗਾਂਧੀ ਪ੍ਰਧਾਨ ਮੰਤਰੀ ਸੀ ਤੱਕ ਇਹਨਾਂ ਨੇ ਉਹਨਾਂ ਨੇ ਵਾਪਸ ਕਰਾਇਆ ਉਹ ਕੇਸ ਉੱਥੋਂ ਹੀ ਸਾਡਾ ਜਿਹੜਾ ਪੱਕਾ ਕਮਜ਼ੋਰ ਆ ਕਿਉਂਕਿ ਪੰਜਾਬ ਦੇ ਪਾਣੀ ਹੈ ਤੇ ਕਿਸੇ ਦਾ ਹੱਕ ਨਹੀਂ ਇਹੜਾ ਵਿਆਸ ਪਾਖੜਾ ਮੈਨੇਜਮੈਂਟ ਬੋਰਡ ਬਣਿਆ ਇਹ ਵੀ ਇਹ ਵੀ ਉਸੇ ਧਾਰਾ ਦਾ ਆਧਾਰ ਬਣ ਕੇ ਜਿਹੜੀ 79 ਧਾਰਾ ਲਾਈ ਗਈ ਸੀ ਨਹੀਂ ਤਾਂ ਇਹ ਹੋਣੀ ਨਹੀਂ ਬਣਦੀ ਇੱਥੇ ਕੋਈ ਬੋਰਡ ਬਣਾਉਣਾ ਬਣਦਾ ਹੀ ਨਹੀਂ ਸਾਰਾ ਪੰਜਾਬ ਦਾ ਹੱਕ ਅੱਜ ਜਿਹੜਾ ਪੰਜਾਬ ਦਾ ਪਾਣੀ ਆ ਤੇ ਪੰਜਾਬ ਨੂੰ ਤੋਂ 25% ਮਿਲ ਰਿਹਾ ਵਾ ਹਾਂ 50% ਦੇ ਕਰੀਬ ਰਾਜਸਥਾਨ ਨੂੰ ਜਾ ਰਿਹਾ ਵਾ ਪਹਿਲਾਂ ਰਾਇਲਟੀ ਮਿਲਦੀ ਸੀ ਅੱਜ ਉਹ ਰਾਇਲਟੀ ਕਰੋੜਾਂ ਅਰਬ ਰੁਪਏ ਸਾਡਾ ਉਹਦੇ ਵੱਲ ਬਣਦਾ ਵਾ ਫਿਰ ਜਿਹੜਾ ਹਰਿਆਣੇ ਨੂੰ ਵੀ ਜਾ ਰਿਹਾ ਦੇਖੋ ਜਮਨਾ ਨਦੀ ਵੰਗ ਰਹੀ ਆ ਹਰਿਆਣੇ ਚ ਜੋ ਵੰਡ ਹੋਈ ਹਰਿਆਣੇ ਚ ਆ ਗਈ ਅਸੀਂ ਕਦੋਂ ਜਮਨਾ ਦਾ ਪਾਣੀ ਮੰਗਦੇ ਆ ਇਸ ਲਈ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ ਲੇਕਿਨ ਸਹੀ ਢੰਗ ਦੇ ਨਾਲ ਇਹਦੀ ਪੈਰਵਾਹੀ ਨਹੀਂ ਕੀਤੀ ਗਈ ਅਸੀਂ ਤਾਂ ਹੁਣ ਵੀ ਕਹਿੰਦੇ ਆ ਵੀ ਜੇ ਜਿਹੜੀ ਕੇਂਦਰ ਦੀ ਸਰਕਾਰ ਆ ਭਾਜਪਾ ਜੇ ਪੰਜਾਬ ਨੂੰ ਇਨਸਾਫ ਦੇਣਾ ਚਾਹੁੰਦੇ ਆ ਇਹ ਪਾਣੀ ਦੇ ਮੁੱਦੇ ਤੇ ਤਾਂ ਅ ਅੱਜ ਜਿਹੜੀਆਂ ਗੈਰ ਸੰਵਧਾਨਿਕ ਧਾਰਾ ਨੇ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਉਹਨਾਂ ਨੂੰ ਰੱਦ ਕਰ ਦੇਣ ਜਾਂ ਇਹ ਰੈ ਲੈ ਲੈਣ ਥਰੂ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ ਜਿਹੜਾ ਪ੍ਰਾਈਮ ਮਿਨਿਸਟਰ ਦਾ ਅਧਿਕਾਰ ਹੈ ਕਿ ਪ੍ਰੈਜ਼ੀਡੈਂਸ਼ੀਅਲ ਰੈਫਰੈਂਸ ਲਿਆ ਜਾ ਸਕਦਾ ਤੇ ਇਹ ਜੇ ਕਿਤੇ ਇਹੀ ਰੈ ਲੈ ਲੈਣ ਜਿਹੜੀ ਅੱਜ ਤੱਕ ਨਹੀਂ ਲਈ ਗਈ ਜੋ 2004 ਦੇ ਵਿੱਚ ਕੈਪਟਨ ਮਨਿੰਦਰ ਸਿੰਘ ਨੇ ਜਿਹੜਾ ਵਾਟਰ ਟਰਮੀਨੇ ਟਰਮੀਨੇਸ਼ਨ ਐਗਰੀਮੈਂਟ ਜਿਹੜਾ ਐਕਟ ਪਾਸ ਕੀਤਾ ਸੀਗਾ ਉਹਦੀ ਰੈ ਮੰਗੀ ਗਈ ਲੇਕਿਨ ਉਹਦੇ ਵਿੱਚ ਜੇ 78 79 ਅਸੀਂ ਉਦੋਂ ਹੀ ਇਹ ਰੱਦ ਕਰ ਦਿੰਦੇ ਤਾਂ ਉਹ ਰੈਫਰੈਂਸ ਦੇ ਵਿੱਚ ਹੀ ਆ ਜਾਣਾ ਸੀ ਸਾਨੂੰ ਇਨਸਾਫ ਮਿਲ ਜਾਣਾ ਸੀ ਸੁਪਰੀਮ ਕੋਰਟ ਤੋਂ ਸੋ ਇਸ ਤਰ੍ਹਾਂ ਦੀ ਜਿਹੜੀ ਗਲਤੀ ਪਿਛਲੇ ਟਾਈਮ 'ਚ ਹੋਈ ਉਹ ਦਾ ਖਮਿਆਜਾ ਭੁਗਤ ਰਹੇ ਹਾਂ ਹੁਣ ਹੁਣ ਤਾਂ ਦੇਖੋ ਕੋਸ਼ਿਸ਼ਾਂ ਲੜਾਈ ਲੜੀ ਜਾਓ ਲੇਕਿਨ ਕੰਟਰੋਲ ਭਾਖੜਾ ਜਿਹੜਾ ਵਿਆਹ ਮੈਨੇਜਮੈਂਟ ਬੋਰਡ ਤੇ ਵੀ ਸੈਂਟਰ ਦਾ ਵਾ ਹੁਣ ਇਹਨਾਂ ਨੇ ਡੈਮ ਸੇਫਟੀ ਐਕਟ ਬਣਾ ਕੇ ਹੋਰ ਵੀ ਆਪਣਾ ਜਿਹੜਾ ਉਹਦੇ ਤੇ ਸੰਭਲਕ ਤਰ੍ਹਾਂ ਦਾ ਕਬਜ਼ਾ ਕੀਤਾ ਹੋਇਆ ਸਾਰਾ ਲੇਕਿਨ ਕਿਸੇ ਦਾ ਪੰਜਾਬ ਤੋਂ ਬਿਨਾਂ ਪਾਣੀਆਂ ਤੇ ਕੋਈ ਅਧਿਕਾਰ ਨਹੀਂ ਹੈਗਾ ਇਹ ਸਾਡੇ ਨਾਲ ਸ਼ਰੇਆਮ ਜਿਹੜੀ ਧੱਕੇਸ਼ਾ ਹੀ ਹੋਈ ਆ ਸਿੱਧੇ ਤੌਰ ਤੇ ਕਾਂਗਰਸ ਦੀ ਸਰਕਾਰ ਜ਼ਿੰਮੇਵਾਰ ਆ ਤੇ ਜਿਹੜੇ ਬੀਜੇਪੀ ਆ ਇਹ ਸਾਨੂੰ ਇਨਸਾਫ ਦੇਣਾ ਚਾਹੁੰਦੇ ਆ ਦੇ ਸਕਦੇ ਆ ਜੀ ਇਹ ਚਾਹੁੰਦੇ ਆ ਵੀ ਅਸੀਂ ਪੰਜਾਬ ਨੂੰ ਇਨਸਾਫ ਦੇਣਾ ਤੇ ਅੱਜ ਵੀ ਇਹਨਾਂ ਕੋਲ ਮੌਕਾ ਹੈ